ਅ, ਰੇਸ਼ਮ ਜੀ, ਕੀ ਅਪੀਲ ਕਰਨਾ ਚਾਹੁੰਦੇ ਹੋ? ਕੋਈ ਅਪੀਲ ਪੰਜਾਬੀਆਂ ਨੂੰ, ਪੰਜਾਬੀ?
ਅਪੀਲ ਵੀ ਜਦੋਂ ਸਾਡੇ ਯੂਥ ਨੂੰ ਕਈ ਵਾਰੀ ਭੰਡਿਆ ਜਾਂਦਾ ਜਾਂ ਸਪੈਸ਼ਲੀ ਨੈਸ਼ਨਲ ਮੀਡੀਆ ਜਾਂ ਹੋਰ ਨਸ਼ੇੜੀ ਕਹਿ ਕੇ, ਉੜਦਾ ਪੰਜਾਬ ਕਹਿ ਕੇ, ਇੱਕ ਤਾਂ ਮੈਂ ਦੋ ਲਾਈਨਾਂ ਇੱਕ ਗਾਣੇ ਦੀਆਂ ਮੈਂ ਰਿਲੀਜ਼ ਕੀਤਾ, ਉਹ ਸ਼ੇਅਰ ਕਰਨੀ ਚਾਹੁੰਦਾ। ਚੌੜੇ ਚੌੜੇ ਟਾਇਰ ਕਹਿੰਦੇ ਫੋਰਡ ਸਵਰਾਜਾਂ ਦੇ, ਫੁਕਰੇ ਨੇ ਜੱਟ ਕਹਿੰਦੇ ਚੜ੍ਹਦੇ ਪੰਜਾਬਾਂ ਦੇ। ਇਹ ਰਾਸ਼ਨਾਂ ਨਾਲ ਭਰ ਕੇ ਟਰਾਲੀਆਂ ਤੇ ਲੰਗਰਾਂ ਦੀ ਸੇਵਾ ਕਰਦੇ। ਭਾਵੇਂ ਕੋਈ ਨਾ ਪੰਜਾਬ ਨਾਲ ਖੜਦਾ, ਪੰਜਾਬੀ ਸਾਰਿਆਂ ਨਾਲ ਖੜਦੇ। ਭਾਵੇਂ ਕੋਈ ਨਾ ਪੰਜਾਬ ਨਾਲ ਖੜਦਾ, ਪੰਜਾਬੀ ਸਾਰਿਆਂ ਨਾਲ ਖੜਦੇ। ਇੱਕ ਤਾਂ ਪੰਜਾਬੀ ਹੈ ਹਮੇਸ਼ਾ ਹੀ, ਚਾਹੇ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਦੇ ਵਿੱਚ ਬੈਠਾ ਹੈ। ਸਾਨੂੰ ਵੱਖਵਾਦੀ, ਆਤੰਕਵਾਦੀ, ਪਤਾ ਨਹੀਂ ਕੀ ਕੀ ਕਹਿ ਕੇ ਭੰਡਿਆ ਜਾਂਦਾ ਹੈ। ਤੇ ਇਹ ਦੋ ਪਰਸੈਂਟ ਨੇ ਜਿਹੜੇ ਪਤਾ ਨਹੀਂ ਕਿਹੜੀ ਗੁੜ੍ਹਤੀ ਬਾਬਾ ਨਾਨਕ ਦਸ਼ਮ ਪਿਤਾ ਦੇ ਕੇ ਗਏ ਹੈ। ਜਿੰਨੇ ਮਰਜ਼ੀ ਝੱਖੜ ਝੋਲੇ ਆ ਜਾਣ, ਹਨੇਰੀ ਆ ਜਾਣ, ਉੱਠ ਕੇ ਖੜੇ ਹੁੰਦੇ ਆ, ਇੱਕ ਦੂਜੇ ਦੀ ਹੈਲਪ ਕਰਦੇ ਆ। ਉਹ ਜਿਹੜਾ ਯੂਥ ਅੱਜ ਘਰਾਂ ਤੋਂ ਬਾਹਰ ਨਿਕਲ ਰਿਹਾ, ਜਿਨ੍ਹਾਂ ਨੂੰ ਲੋਕੀ ਭੰਡਦੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਾਡੀ ਮਿਊਜ਼ਿਕ ਇੰਡਸਟਰੀ ਵੀ।